ਸ਼੍ਰੀਲੰਕਾ, ਬੰਗਲਾਦੇਸ਼, ਨੇਪਾਲ, ਇਹਨਾਂ ਤਿੰਨਾਂ ਦੇਸ਼ਾਂ ਤੋਂ ਬਾਅਦ Gen-Z revolution ਨੇ ਭਾਰਤ ਵਿੱਚ ਵੀ ਦਸਤਕ ਦੇਤੀ, ਸਾਡੀ ਸਟੇਟ ਜਾਂ ਯੂਨੀਅਨ ਟੈਰੀਟਰੀ Ladakh ਵਿੱਚ। ਲੋਕ ਇਹਨੂੰ Gen-Z revolution ਕਹਿੰਦੇ ਆ, ਪਰ ਮੈਂ ਇਹਨੂੰ Gen-Z violence ਕਹਿੰਦਾ, ਕਿਉਂਕਿ ਇਹ ਵਾਇਲੈਂਸ ਹੀ ਆ। Ladakh ਦੇ ਲੋਕਾਂ ਦਾ ਪੰਜਾਂ ਸਾਲਾਂ ਤੋਂ ਚੱਲ ਰਿਹਾ ਸੰਘਰਸ਼, ਜੋ Ladakh ਲਈ ਪੂਰਨ ਰਾਜ ਦਾ ਦਰਜਾ ਮੰਗ ਰਹੇ ਸੀ, Ladakh ਦੇ ਨੌਜਵਾਨਾਂ ਲਈ ਨੌਕਰੀਆਂ ਦੇਣ ਲਈ ਕਮਿਸ਼ਨ ਬਣਾਉਣ ਲਈ ਕਹਿ ਰਹੇ ਸੀ ਤੇ Ladakh ਨੂੰ ਸਪੈਸ਼ਲ ਸਟੇਟਸ ਜਾਂ ਸਪੈਸ਼ਲ ਅਧਿਕਾਰ ਦੇਣ ਦੀ ਮੰਗ ਕਰ ਰਹੇ ਸੀ। ਪੰਜ ਸਾਲਾਂ ਤੋਂ Sonam Wangchuk, ਜਿਹਦੇ ਤੇ ਥ੍ਰੀ ਇਡੀਅਟ ਮੂਵੀ ਬਣੀ ਸੀ, ਜਿਹ 'ਚ ਉਹਦਾ ਕਿਰਦਾਰ ਅਮੀਰ ਖਾਨ ਨੇ ਨਿਭਾਇਆ ਸੀ, ਉਹ ਇਨਸਾਨ ਪੰਜ ਸਾਲਾਂ ਤੋਂ ਸੰਘਰਸ਼ ਕਰ ਰਿਹਾ ਸੀ Ladakh ਦੇ ਲੋਕਾਂ ਲਈ, Ladakh ਦੇ ਲੋਕਾਂ ਦੇ ਹੱਕਾਂ ਲਈ। ਪਰ ਇੱਕ ਦਿਨ ਦੇ Gen-Z violence ਨੇ ਪੰਜਾਂ ਸਾਲਾਂ ਦਾ ਸੰਘਰਸ਼ ਮਿੱਟੀ 'ਚ ਮਿਲਾਤਾ। Sonam Wangchuk ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਹਨਾਂ ਦੀ ਐਨ ਜੀ ਓ ਤੇ ਰੋਕ ਲਾ ਦਿੱਤੀ ਗਈ, ਹੁਣ ਉਹ ਕੋਈ ਵੀ ਫੋਰਨ ਤੋਂ ਫੰਡ ਨਹੀਂ ਲੈ ਸਕਦੇ ਤੇ ਸੰਘਰਸ਼ ਖਤਮ ਹੋ ਗਿਆ, ਬਿਲਕੁਲ ਖਤਮ ਹੋ ਗਿਆ, ਕਿਉਂਕਿ ਉਹਨਾਂ ਨੂੰ ਤਾਂ ਪੁਲਿਸ ਫੜ ਕੇ ਲੈ ਗਈ। ਇਹ ਤਾਂ ਆਪਾਂ ਦੇਖ ਲਿਆ ਕਿ ਜੀ ਸ਼੍ਰੀਲੰਕਾ 'ਚ ਪਾਰਲੀਮੈਂਟ ਫੂਕ ਦਿੱਤੀ ਗਈ, ਬੰਗਲਾਦੇਸ਼ 'ਚ ਫੂਕਤੀ, ਨੇਪਾਲ 'ਚ ਫੂਕਤੀ, ਮੁੰਡਿਆਂ ਨੇ ਪ੍ਰਦਰਸ਼ਨ ਕੀਤਾ Gen-Zs ਨੇ ਤੇ ਰੈਵੋਲਿਊਸ਼ਨ ਆ ਗਿਆ, ਉਹ ਸਰਕਾਰਾਂ ਚਲੀਆਂ ਗਈਆਂ। ਪਰ ਕੀ ਅਸੀਂ ਉਹਨਾਂ ਦੇ ਆਫਟਰਮੈਥ ਦੇਖੇ ਆ? ਅੱਜ ਸ਼੍ਰੀਲੰਕਾ ਦਾ ਕੀ ਹਾਲ ਆ, ਅੱਜ ਬੰਗਲਾਦੇਸ਼ ਦਾ ਕੀ ਹਾਲ ਆ, ਅੱਜ ਨੇਪਾਲ ਦਾ ਕੀ ਹਾਲ ਆ? ਰੈਵੋਲਿਊਸ਼ਨ ਆਉਣ ਤੋਂ ਬਾਅਦ ਉੱਥੇ ਕੀ ਹੋਇਆ? ਕੀ ਹਾਲਾਤ ਸੁਧਰ ਗਏ? Gen-Z revolution ਤੋਂ ਦੋ ਗੱਲਾਂ ਜ਼ਰੂਰ ਸਾਬਤ ਹੁੰਦੀਆਂ। ਪਹਿਲੀ ਤਾਂ ਇਹ ਗੱਲ, ਜਿੱਡਾ ਮਰਜ਼ੀ ਵੱਡਾ ਤੁਹਾਡਾ ਸੰਘਰਸ਼ ਹੋਵੇ, ਜਿੱਡਾ ਮਰਜ਼ੀ ਵੱਡਾ ਤੁਹਾਡਾ ਧਰਨਾ ਹੋਵੇ, ਜਿੱਡੀ ਮਰਜ਼ੀ ਵੱਡੀ ਤੁਹਾਡੀ ਮੂਵਮੈਂਟ ਹੋਵੇ, ਜਿੰਨੇ ਮਰਜ਼ੀ ਸਾਲਾਂ ਤੋਂ ਚੱਲਦੀ ਹੋਵੇ, ਜਿਸ ਦਿਨ ਉਹਦੇ ਵਿੱਚ ਹਿੰਸਾ ਆ ਗਈ, ਵਾਇਲੈਂਸ ਆ ਗਈ, ਤੁਹਾਡਾ ਉਹ ਸੰਘਰਸ਼ ਉਸੇ ਦਿਨ ਖਤਮ ਆ। ਇਹ ਚੀਜ਼ ਦਾ ਸਬੂਤ ਤੁਸੀਂ Ladakh ਤੋਂ ਲੈ ਸਕਦੇ ਹੋ, Ladakh ਨੂੰ ਦੇਖ ਸਕਦੇ ਹੋ। ਦੂਜੀ ਗੱਲ ਇਹ ਸਾਬਤ ਹੁੰਦੀ ਆ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਭੜਕਾਉਣਾ ਜਾਂ ਮਿਸਲੀਡ ਕਰਨਾ ਕਿੰਨਾ ਸੌਖਾ। ਅੱਗੇ ਆਪਾਂ ਇਹ ਗੱਲ ਕਰਦੇ ਹੁੰਦੇ ਸੀ ਕਿ ਚਾਰ ਲੀਡਰ ਇੱਕ ਕਮਰੇ ਵਿੱਚ ਬਹਿ ਕੇ ਸਾਡੀਆਂ ਪਾਲਿਸੀਆਂ ਡਿਸਾਈਡ ਕਰਦੇ ਆ ਵੀ ਲੋਕਾਂ ਦੀਆਂ ਕੀ ਪਾਲਿਸੀਆਂ ਹੋਣਗੀਆਂ, ਉਹ ਵੀ ਸਾਡੇ ਲਈ ਮਾੜਾ ਸੀ। ਪਰ ਅੱਜ ਕੱਲ੍ਹ ਇਹ ਟਾਈਮ ਆ ਗਿਆ ਕਿ ਚਾਰ ਬੰਦੇ ਇੱਕ ਕਮਰੇ ਵਿੱਚ ਬਹਿ ਕੇ ਇਹ ਚੀਜ਼ ਡਿਸਾਈਡ ਕਰਦੇ ਆ ਕਿ ਅਗਲੇ ਥੋੜੇ ਦਿਨ ਲੋਕ ਸੋਸ਼ਲ ਮੀਡੀਆ ਤੇ ਕੀ ਦੇਖਣਗੇ, ਕਿਹੜੀ ਚੀਜ਼ ਦਾ ਟ੍ਰੈਂਡ ਚੱਲੂਗਾ, ਕਿਹੜੀ ਚੀਜ਼ ਨੂੰ ਫੋਲੋ ਕਰਨਗੇ ਤੇ ਕਿਹੜੀ ਚੀਜ਼ ਦੀਆਂ ਗੱਲਾਂ ਕਰਨਗੇ। Gen-Z revolution ਤੋਂ ਇਹ ਗੱਲ ਸਾਬਤ ਹੁੰਦੀ ਆ ਕਿ ਨੌਜਵਾਨਾਂ ਨੂੰ ਮਿਸਲੀਡ ਕਰਨਾ ਕਿੰਨਾ ਸੌਖਾ, ਸੋਸ਼ਲ ਮੀਡੀਆ ਤੇ ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਜਾਂ ਸਹੀ ਇਨਫੋਰਮੇਸ਼ਨ ਰੋਕ ਕੇ ਆਪਾਂ ਉਹਨਾਂ ਤੋਂ ਕੀ ਕੁਛ ਗਲਤ ਕੰਮ ਕਰਵਾ ਸਕਦੇ ਹਾਂ, ਪੁੱਠੇ ਕੰਮ ਕਰਵਾ ਸਕਦੇ ਹਾਂ। ਰੈਵੋਲਿਊਸ਼ਨ ਰੈਵੋਲਿਊਸ਼ਨ ਉਹ ਹੁੰਦਾ ਜਿੱਥੇ ਕੋਈ ਬਿਨਾਂ ਕੋਈ ਗੋਲੀ ਚੱਲੇ, ਬਿਨਾਂ ਕੋਈ ਹਥਿਆਰ ਵਰਤੇ ਸਰਕਾਰਾਂ ਬਦਲ ਦਿੱਤੀਆਂ ਜਾਂਦੀਆਂ।
ਪਰ ਇਹ ਇੱਕ ਵਾਇਲੈਂਸ ਆ। ਜੇ ਇਹ ਚੀਜ਼ ਦਾ ਤੁਹਾਨੂੰ ਸਬੂਤ ਚਾਹੀਦਾ ਕਿ ਸਰਕਾਰਾਂ ਕਿਵੇਂ ਜਾਂ ਸਰਕਾਰ ਜਾਂ ਕੋਈ ਵੀ ਸੰਸਥਾ ਜਾਂ ਕੋਈ ਵੀ ਤੁਹਾਨੂੰ ਗਲਤ ਇਨਫੋਰਮੇਸ਼ਨ ਦੇ ਕੇ ਕਿਵੇਂ ਬੇਵਕੂਫ ਬਣਾ ਸਕਦੀ ਆ, ਤਾਂ ਇਹਦਾ ਸਬੂਤ ਤੁਸੀਂ ਪਾਕਿਸਤਾਨ ਤੋਂ ਲੈ ਸਕਦੇ ਹੋ। ਪਾਕਿਸਤਾਨ ਦੀ ਫੌਜ ਨੇ ਜਾਂ ਪਾਕਿਸਤਾਨ ਦੀ ਸਰਕਾਰ ਨੇ ਆਪਦੇ ਸਾਰੇ ਦੇ ਸਾਰੇ ਮੁਲਕ ਨੂੰ ਇਹ ਗੱਲ ਕਹਿ ਕੇ ਬੇਵਕੂਫ ਬਣਾਤਾ ਕਿ ਜਿੰਨੀਆਂ ਸਾਡੀਆਂ ਭਾਰਤ ਨਾਲ ਜੰਗਾਂ ਹੋਈਆਂ, ਅਸੀਂ ਸਾਰੀਆਂ ਜੰਗਾਂ ਜਿੱਤੇ ਆ। ਉੱਨੀ ਸੌ ਇਕਹੱਤਰ ਵਿੱਚ ਪਚਵੰਜਾ ਪਰਸੈਂਟ ਜ਼ਮੀਨ ਗਵਾ ਲਈ ਪਾਕਿਸਤਾਨ ਨੇ, ਤਰਾਨਵੇਂ ਹਜ਼ਾਰ ਫੌਜੀਆਂ ਨੇ ਸਰੈਂਡਰ ਕਰਤਾ, ਆਤਮ ਸਮਰਪਣ ਕਰਤਾ, ਪਰ ਪਾਕਿਸਤਾਨ ਦੇ ਆਮ ਲੋਕਾਂ ਨੂੰ ਲੱਗਦਾ ਕਿ ਅਸੀਂ ਉੱਨੀ ਸੌ ਇਕਹੱਤਰ ਦੀ ਜੰਗ ਜਿੱਤੇ ਸੀ। ਆਪਰੇਸ਼ਨ ਸਿੰਦੂਰ ਵਿੱਚ ਗਿਆਰਾਂ ਏਅਰ ਬੇਸ ਪਾਕਿਸਤਾਨ ਦੇ, ਮੈਂ ਡਿਸਟਰੋਏ ਨਹੀਂ ਕਹਿੰਦਾ, ਪਰ ਉਹਨਾਂ ਨੂੰ ਨੁਕਸਾਨ ਹੋਇਆ। ਕਿੰਨੇ ਏਅਰ ਡਿਫੈਂਸ ਸਿਸਟਮ ਨੂੰ ਨੁਕਸਾਨ ਹੋਇਆ, ਜਿਨ੍ਹਾਂ ਦੇ ਐਵੀਡੈਂਸ ਪਏ ਆ, ਸਬੂਤ ਪਏ ਆ ਸਾਡੀ ਏਅਰ ਫੋਰਸ ਕੋਲੇ, ਪਬਲਿਕ ਡੋਮੇਨ 'ਚ ਆ, ਕੋਈ ਵੀ ਸਰਚ ਕਰਕੇ ਦੇਖ ਸਕਦਾ ਵਿਦ ਸੈਟਲਾਈਟ ਫੋਟੋਗ੍ਰਾਫਸ। ਪਰ ਪਾਕਿਸਤਾਨ ਦੇ ਲੋਕਾਂ ਨੂੰ ਇਹ ਨਹੀਂ ਪਤਾ, ਉਹਨਾਂ ਦੀ ਸਰਕਾਰ ਨੇ ਉਹਨਾਂ ਦੇ ਲੋਕਾਂ ਨੂੰ ਸਿਰਫ ਇੱਕ ਗੱਲ ਜਚਾਤੀ ਕਿ ਅਸੀਂ ਇੰਡੀਆ ਦੇ ਛੇ ਜਹਾਜ਼ ਸਿੱਟਤੇ। ਹਾਲਾਂਕਿ ਉਹਨਾਂ ਦਾ ਡਿਫੈਂਸ ਮਿਨਿਸਟਰ ਪੰਜ ਕਹਿੰਦਾ, ਉਹਨਾਂ ਦੀ ਕ੍ਰਿਕਟ ਟੀਮ ਦੇ ਖਿਡਾਰੀ ਛੇ ਕਹਿੰਦੇ ਆ। ਕੱਲ ਯੂਨਾਈਟਿਡ ਨੇਸ਼ਨ ਵਿੱਚ ਉਹਨਾਂ ਦੇ ਪ੍ਰਧਾਨ ਮੰਤਰੀ ਨੇ ਸੱਤ ਕਹਤੇ, ਜਿਨ੍ਹਾਂ ਵਿੱਚੋਂ ਇੱਕ ਦੀ ਵੀ ਫੋਟੋ ਜਾਂ ਇੱਕ ਦੀ ਵੀ ਤਸਵੀਰ, ਇੱਕ ਦਾ ਵੀ ਸਬੂਤ ਦੁਨੀਆ ਸਾਹਮਣੇ ਪੇਸ਼ ਨਹੀਂ ਕੀਤਾ ਗਿਆ। ਬਸ ਆਪਦੇ ਲੋਕਾਂ ਨੂੰ ਕਹਿਤਾ, ਉਹਨਾਂ ਦੇ ਲੋਕਾਂ ਨੇ ਮੰਨ ਲਿਆ। ਇੰਨਾ ਘੱਟ ਆਈਕਿਊ ਆ ਉਹਨਾਂ ਦੇ ਲੋਕਾਂ ਦਾ ਕਿ ਵੱਡੇ ਵੱਡੇ ਲੋਕ, ਕ੍ਰਿਕਟ ਟੀਮ ਦੇ ਮੈਂਬਰ ਸ਼ਾਹਿਦ ਅਫਰੀਦੀ ਵਰਗੇ ਏਡੇ ਤਾਕਤਵਰ ਅਤੇ ਰੁਤਬਾ ਰੱਖਣ ਵਾਲੇ ਲੋਕ ਵੀ ਬੇਵਕੂਫ ਬਣ ਗਏ। ਉਹਨਾਂ ਨੇ ਵੀ ਇੰਟਰਨੈਟ ਤੇ ਜਾ ਕੇ ਜਾਂ ਚੈਟ ਜੀਪੀਟੀ ਤੇ ਜਾ ਕੇ ਚੈੱਕ ਨਹੀਂ ਕੀਤਾ ਕਿ ਜੋ ਸਾਡੀ ਸਰਕਾਰ ਸਾਨੂੰ ਕਹਿ ਰਹੀ ਆ ਉਹ ਸੱਚ ਆ ਕਿ ਝੂਠ ਆ। ਅੱਜ ਉਹ ਇਹ ਝੂਠ ਸਾਰੀ ਦੁਨੀਆ ਸਾਹਮਣੇ ਪੂਰਾ ਪ੍ਰਾਊਡਲੀ ਦੱਸਦੇ ਆ, ਹਿੱਕ ਠੋਕ ਕੇ ਦੱਸਦੇ ਆ ਵੀ ਅਸੀਂ ਸਾਰੀਆਂ ਜੰਗਾਂ ਜਿੱਤੀਆਂ, ਜਦ ਕਿ ਸਾਰੀ ਦੁਨੀਆ ਨੂੰ ਪਤਾ ਕਿ ਕਿਹੜੀ ਕਿਹੜੀ ਜੰਗ 'ਚ ਤੁਹਾਡਾ ਕੀ ਕੀ ਹਾਲ ਹੋਇਆ। ਮਿਸ ਇਨਫੋਰਮੇਸ਼ਨ ਦਾ ਲੈਵਲ ਆ ਵਾ, ਤੁਹਾਡੇ ਤੱਕ ਆਉਣ ਵਾਲੀ ਜਾਣਕਾਰੀ ਨੂੰ ਰੋਕ ਦੇਣਾ ਜਾਂ ਤੁਹਾਡੇ ਤੱਕ ਗਲਤ ਜਾਣਕਾਰੀ ਪਹੁੰਚਾ ਦੇਣਾ, ਪੂਰੇ ਦਾ ਪੂਰਾ ਦੇਸ਼ ਵੀ ਬੇਵਕੂਫ ਬਣ ਜਾਂਦਾ। ਕਈ ਵਾਰੀ ਪੰਦਰਾਂ ਸੋਲਾਂ ਕਰੋੜ ਲੋਕ ਵੀ ਬੇਵਕੂਫ ਬਣ ਜਾਂਦੇ ਆ। ਤੇ ਛੋਟੇ ਜਿਹੇ ਇੱਕ ਸਟੇਟ ਨੂੰ ਜਾਂ ਇੱਕ ਛੋਟੀ ਜਿਹੀ ਕੌਮ ਨੂੰ ਸੋਸ਼ਲ ਮੀਡੀਆ ਰਾਹੀਂ ਬੇਵਕੂਫ ਬਣਾਉਣਾ, ਮਿਸਲੀਡ ਕਰਨਾ ਜਾਂ ਉਹਨਾਂ ਤੋਂ ਕੋਈ ਗਲਤ ਸਟੈਪ ਚੁਕਵਾਉਣੇ ਕਿੱਡਾ ਕੁ ਔਖਾ ਕੰਮ ਆ, ਇਹ ਤੁਸੀਂ ਆਪ ਹੀ ਸੋਚ ਸਕਦੇ ਹੋ।